ਲਾ ਲੈਣਾ ਕਿ ਦਰਸ਼ਨ ਆਪ ਹੀ ਹੋ ਗਏ।
ਹਾਂਜੀ।
ਪਿੰਡ ਕਿਹੜਾ ਤੇਰਾ?
ਪਿੰਡ ਫਲੋਰ ਦੇ ਲਾਗੇ, ਫਲੋਰ ਦੇ ਲਾਗੇ।
ਬਰਾਦਰੀ ਕੀ ਆਪਣੀ?
ਐਸੀ।
ਰਵਿਦਾਸ ਹੋ?
ਹਾਂਜੀ।
ਕਿਹਨੂੰ ਮੰਨਦੇ ਆ?
ਅਸੀਂ ਸਾਈਂ ਲੋਕਾਂ ਨੂੰ।
ਗੁੱਗੇ ਯਾਰ ਪੀਰ ਨੂੰ ਨੀ ਮੰਨਦੇ?
ਹਾਂਜੀ, ਮੰਨਦੇ ਹਾਂ।
ਚੌਦਾ ਝੰਡਾ ਨਹੀਂ ਚੜਾਉਂਦੇ?
ਹਾਂਜੀ।
ਤੁਸੀਂ ਝੰਡਾ ਨਹੀਂ ਚੜਾਉਂਦੇ ਉਹਦਾ?
ਝੰਡਾ ਬਾਬਾ ਜੀ ਅੱਡੇ ਤੇ ਹੈ, ਜਿੱਦਾਂ ਜਗ੍ਹਾ ਉਹ ਸੀ, ਜਿੱਦਾਂ ਮੈਂ ਤਾਂ ਝੰਡਾ।
ਤੁਹਾਡੇ ਬਜ਼ੁਰਗ ਚੁੰਨੀਆਂ ਬੰਨ੍ਹ ਕੇ, ਗਵਾਰੇ ਬੰਨ੍ਹ ਕੇ ਝੰਡਾ ਚੜਾਉਂਦੇ ਸੀ ਗੁੱਗੇ ਯਾਰ ਪੀਰ ਦਾ।
ਅੱਛਾ।
ਜਾਂ ਗੁੱਗੇ ਯਾਰ ਪੀਰ ਦਾ ਝੰਡਾ ਆਂਦਾ ਸੀ, ਉਹਤੇ ਸਮਾਨ ਦਿੰਦੇ ਸੀ ਬੰਨਣ ਵਾਸਤੇ। ਤੁਸੀਂ ਨਹੀਂ ਦਿੰਦੇ?
ਬਾਬਾ ਜੀ ਉਹ- ਨਹੀਂ ਬਾਬਾ ਜੀ, ਉਹ ਮੈਂ ਬਣਾਉਣੀ ਆ, ਉਹ ਝੰਡਾ ਉਹ ਬਣਾ ਕੇ ਚੜਾਈਦਾ ਹੈ ਉੱਥੇ।
ਉਹ ਗੱਲ ਨਹੀਂ ਬਣਦੀ।
ਅੱਛਾ।
ਨੰਬਰ ਦੋ, ਤੇਰਾ ਸਰੀਰ ਬਿਮਾਰ, ਸਰੀਰ ਵੱਲੋਂ ਔਖੀਆਂ, ਬੱਚਿਆਂ ਦੇ ਕੰਮ ਧੰਦੇ ਅੜੇ ਪਏ ਆ।
ਹਾਂਜੀ। ਹਾਂਜੀ।
ਬੋਲ ਮਾਤਾ, ਕੰਮ ਧੰਦਿਆਂ ਪਿੱਛੇ ਲੱਖਾਂ ਰੁਪਇਆ ਖਰਾਬ ਕਰਤਾ ਤੁਸੀਂ।
ਹਾਂਜੀ।
ਬੋਲੋ।
ਹਾਂਜੀ ਬਾਬਾ ਜੀ।
ਰੋ ਨਾ, ਅੱਜ ਪਤਾ ਨਹੀਂ ਕਿੱਡੇ ਕੁ ਵੱਡੇ ਬੇੜੇ ਪਾਰ ਲੱਗ ਜਾਣੇ ਆ। ਬੋਲੋ ਸੱਚੇ ਦਰਬਾਰ ਲਾ ਲਾਲ ਪੀਰ ਦੀ। ਚੱਲ ਵੇ ਬੱਲੇ ਓਏ ਬਾਬਲ ਮੇਰਿਆ, ਬਾਬੇ ਦਾ ਲੱਗ ਗਿਆ ਦੀਵਾਨ। ਮਾਤਾ ਸਰੀਰ ਦੇ ਵਿੱਚ ਆਪਰੇਸ਼ਨ ਦਾ ਸਵਾਲ ਕਹਿੰਦੇ ਉੱਠਿਆ।
ਬਾਬਾ ਜੀ ਮੇਰੇ ਵੀ ਸੀਗਾ, ਮੁੰਡੇ ਦੇ ਵੀ ਆ ਜਿੱਦਾਂ।
ਮੁੰਡੇ ਨੂੰ ਕੀ ਹੋਇਆ?
ਉਹਦੇ ਵੀ ਜਿੱਦਾਂ ਮ, ਮਾੜੀ ਜਿਹੀ ਹੋਈ, ਜਿੱਦਾਂ ਫੈਂਸੀ ਜਿਹੀ ਹੋਈ ਸੀਗੀ, ਉਹਦੇ ਆਪਰੇਸ਼ਨ ਕਰਾਇਆ, ਹੁਣ ਉਹਦੇ ਫੇਰ ਹੋ ਗਿਆ ਥੋੜਾ ਜਿਹਾ।
ਫੇਰ ਹੋ ਗਿਆ।
ਹਾਂਜੀ।
ਫਿਰ ਦੂਸਰੇ ਨੰਬਰ ਤੇ ਮੁੰਡਾ ਕੀ ਕਰਦਾ ਤੇਰਾ ਇਹ?
ਦੂਸਰੇ ਨੰਬਰ ਤੇ ਕਿੱਦਾਂ?
ਮੁੰਡਾ ਤੇਰਾ ਕੰਮ ਕੀ ਕਰਦਾ?
ਕੰਮ ਬਾਬਾ ਜੀ ਰੰਗ ਦਾ ਕੰਮ ਕਰਦਾ।
ਬਾਹਰ ਨਹੀਂ ਗਿਆ ਇਹ?
ਨਹੀਂ, ਬਾਹਰ ਦਾ ਕਿਸੇ ਦਾ ਬਣਦਾ ਹੀ ਨਹੀਂ।
ਬਣਾ ਬਣਾ ਕੇ ਗਏ ਹਨਾ।
ਹਾਂਜੀ।
ਹੁਣ ਭੇਜਣਾ ਇੱਕ ਜਣਾ ਬਾਹਰ?
ਭੇਜਣਾ ਬਾਬਾ।
ਕਿਹਨੂੰ ਭੇਜਣਾ ਦੱਸੋ?
ਬਾਬਾ ਜੀ ਦੋ ਮੁੰਡੇ, ਦੋਨਾਂ ਨੂੰ ਅਸੀਂ ਤਾਂ ਕਹਿੰਦੇ ਵੀ ਚਲੇ ਜਾ।
ਇੱਕ ਨੂੰ ਭੇਜ ਦੇ।
ਹਾਂਜੀ।
ਪਹਿਲਾਂ ਇੱਕ ਦਾ ਕਰਾਂਗੇ, ਬਾਅਦ ਚੋਂ ਫਿਰ ਦੂਜੇ ਦਾ ਕਰਾਂਗੇ ਕੰਮ।
ਠੀਕ।
ਪੱਕੇ ਜਾਂਦੇ ਆ ਹੈਂ। ਤੁਸੀਂ ਕਿਸੇ ਮਸਤਾਂ ਦੀ, ਸਾਈਂ ਲੋਕਾਂ ਦੀ ਪੱਕੇ ਜਗ੍ਹਾ ਤੇ ਜਾਂਦੇ ਆ, ਪੱਕੇ ਭੰਡਾਰੇ ਤੇ?
ਪੱਕੇ ਭੰਡਾਰੇ ਤੇ ਬਾਬਾ ਜੀ ਜਗ੍ਹਾ ਤਾਂ ਘਰ ਵੀ ਸਾਡੇ ਸਾਈਂ ਲੋਕਾਂ ਦੀ ਬਣੀ ਹੈ।
ਉਹਦਾ ਭੰਡਾਰਾ ਕਰਦੇ ਆ?
ਉਹਦਾ ਪ੍ਰਸ਼ਾਦਾ ਛਕਾਉਂਦੇ ਹਾਂਜੀ।
ਸੇਵਾ ਕੌਣ ਕਰਦਾ ਸੀ ਆਪਣੇ?
ਸੇਵਾ ਪਹਿਲਾਂ ਮੇਰੇ ਘਰ ਵਾਲੇ ਕਰਦਾ ਸੀਗਾ, ਫੇਰ ਹੁਣ ਮੁੰਡੇ ਕਰਦੇ ਆ।
ਘਰ ਵਾਲਾ ਕਿੱਥੇ ਆ?
ਘਰ ਵਾਲਾ ਬਾਹਰ ਹੈ।
ਕਿਹੜੇ ਸ਼ਹਿਰ?
ਉਹ ਇੰਗਲੈਂਡ 'ਚ ਆ ਉੱਦਾਂ।
ਇੰਗਲੈਂਡ 'ਚ। ਹੁਣ ਮੁੰਡੇ ਕਰਦੇ ਆ।
ਹਾਂਜੀ।
ਇਹ ਬਾਬੇ ਦਾ ਭੰਡਾਰਾ ਕਦੋਂ ਦਿੰਦੇ ਆ ਤੁਸੀਂ?
ਅਸੀਂ ਪੰਜ ਜੂਨ ਨੂੰ ਜਿੱਦਾਂ ਦੇਈਦਾ ਉਹਨਾਂ ਦਾ ਪ੍ਰਸ਼ਾਦਾ ਸਾਰੇ ਬਣਾ ਕੇ ਛਕਾਈਦਾ ਹੈ।
ਉਹ ਭਗਵਾਨ ਹੈ।
ਪ੍ਰਸ਼ਾਦਾ ਬਣਾ ਕੇ ਛਕਾਈਦਾ ਉਹਨਾਂ ਦਾ ਜਿੱਦਾਂ।
ਸੁਪਨੇ ਦੇ ਵਿੱਚ ਚਿੱਟੇ ਕੱਪੜਿਆਂ 'ਚ, ਹਰੇ ਕੱਪੜਿਆਂ 'ਚ ਇਹ ਬਜ਼ੁਰਗ ਤੇ ਕਦੇ ਦਿਖਾਈ ਦਿੱਤੇ ਤੈਨੂੰ?
ਨਹੀਂ ਬਾਬਾ ਜੀ, ਹੁਣ ਨਹੀਂ।
ਦੱਬਾ ਸੁੱਤੇ ਪਿਆ ਪਿਆ ਨੂੰ ਦਬਾ
ਹਾਂਜੀ। ਦਬਾਅ ਮੁੰਡੇ ਨੂੰ ਪੈਂਦਾ ਕਦੇ ਕਦੇ, ਛੋਟੇ ਨੂੰ।
ਮੁੰਡੇ ਨੂੰ ਪੈਂਦਾ।
ਹਾਂਜੀ।
ਛਾਤੀ 'ਚੋਂ ਅਚਾਨਕ ਦਰਦ, ਛਾਤੀ ਦੇ ਵਿੱਚੋਂ ਅਚਾਨਕ ਦਰਦ ਕਿਹਦੇ ਨਿਕਲਦਾ?
ਹਮ, ਛਾਤੀ 'ਚ ਦਰਦ ਬਾਬਾ ਜੀ ਕਈ ਵਾਰ ਤਾਂ ਕਈ ਛੋਟੇ ਦੇ ਵੀ ਹੋ ਜਾਂਦਾ, ਵੱਡੇ ਦੇ ਵੀ।
ਤੇਰੇ ਵੀ ਨਿਕਲਦਾ?
ਹਾਂਜੀ। ਮੇਰਾ ਲੱਕ ਲੱਕ ਮੇਰਾ ਬਹੁਤ ਦੁਖਦਾ ਜੀ।
ਚੋਪ ਪੈਂਦੀ ਨੀ ਦਿਲ ਵਾਲੇ ਪਾਸੇ? ਇਹਦਾ ਗਿਆ ਹੁਣੇ। ਇੱਕ ਮੁੰਡੇ ਨੂੰ ਭੇਜਾਂਗੇ ਬਾਹਰ ਤੇਰੇ ਨੂੰ।
ਅੱਛਾ।
ਦੱਸ ਵੱਡੇ ਦਾ ਕਰਨਾ ਕਿ ਛੋਟੇ ਦਾ?
ਬਾਬਾ ਜੀ ਦੋਨਾਂ ਦੀ ਕਰ ਦਿਓ ਤੁਸੀਂ ਅਸੀਂ।
ਇੱਕ ਦਾ ਕਰਾਂਗੇ।
ਅੱਛਾ।
ਕਿਉਂ ਤੇਰੇ ਘਰ ਚ ਆਇਆ ਹੋਇਆ ਵਾਰ, ਤੂੰ ਬਥੇਰੀਆਂ ਜਗ੍ਹਾ ਤੋਂ ਪੁੱਛ ਲਿਆ ਕਿਤੋਂ ਹੱਲ ਨਹੀਂ ਹੋਇਆ।
ਅੱਛਾ। ਨਹੀਂ ਬਾਬਾ।
ਬਥੇਰੀਆਂ ਜਗ੍ਹਾ ਤੋਂ ਗਈ, ਕਿਸੇ ਜਗ੍ਹਾ ਤੋਂ ਖੈਰ ਨਹੀਂ ਪਈ ਤੈਨੂੰ। ਮੇਰੇ ਕੋਲੇ ਸੱਤ ਚੌਂਕੀਆਂ ਵੀਰਵਾਰ ਦੇ ਵੀਰਵਾਰ ਭਰਨੀਆਂ। ਤੇਰਾ ਬੰਦਾ ਵੀ ਬਿਮਾਰ ਆ।
ਅੱਛਾ। ਹਾਂਜੀ, ਉਹ ਵੀ ਅੱਗੇ ਹੋ ਗਿਆ ਸੀ ਬਿਮਾਰ।
ਸੱਤ ਚੌਂਕੀਆਂ ਵੀਰਵਾਰ ਦੇ ਵੀਰਵਾਰ ਭਰਨੀਆਂ।
ਅੱਛਾ ਜੀ।
ਠੀਕ ਆ?
ਹਾਂ।
ਫੈਲ ਕਦੋਂ ਲਾਣੀ ਮੁੰਡੇ ਦੀ?
ਬਾਬਾ ਜੀ ਇੱਕ ਦੇ ਦਾ ਪੇਪਰ ਜਿੱਦਾਂ ਉਹਦੇ ਉਹਦੀ ਲਾਈ ਹੋਈ ਆ ਫਾਈਲ ਵੱਡੇ ਦੀ ਤਾਂ। ਉਹਦੇ ਇਟਲੀ ਦੇ ਪੇਪਰ ਸੀਗੇ ਆਏ, ਉਹਦੀ ਫਾਈਲ ਲਾਈ ਆ।
ਉਹਦਾ ਕੰਮ ਸਿਰੇ ਚੜ ਜਾਣਾ।
ਅੱਛਾ ਜੀ।
ਜਿੱਦਣ ਵੀਜ਼ਾ ਆ ਗਿਆ ਭੰਡਾਰਾ ਦੇ ਜਾਏਂਗੇ ਬਾਬੇ ਨੂੰ ਉੱਥੇ?
ਹਾਂਜੀ।
ਤੇਰੇ ਮੁੰਡੇ ਦਾ ਜਿੱਦਣ ਇਟਲੀ ਦਾ ਵੀਜ਼ਾ ਆ ਗਿਆ ਭੰਡਾਰਾ ਕਰਾ ਜਾਏਂਗੇ ਸੰਗਤ ਚ?
ਹਾਂਜੀ। ਹਾਂਜੀ, ਕਰਾ ਦੂੰਗੀ, ਕਰਾ ਦੂੰਗੀ।
ਹੈਂ? ਵੇਖ ਲਾ, ਮੁੱਕਰ ਨਾ ਜਾਈ।
ਨਹੀਂ ਮੁੱਕਰ।
ਹੈਂ?
ਨਹੀਂ ਮੁੱਕਰ।
ਵੀਜ਼ਾ ਆ ਜਾਣਾ, ਵੀਡੀਓ ਬਣ ਰਹੀ ਆ। ਜੇ ਮੁੱਕਰ ਗਈ ਤਾਂ ਵੇਖ ਲਾ, ਅਸੀਂ ਵੀ ਫਿਰ ਮੁੱਕਰ ਜਾਂਗੇ।
ਅੱਛਾ ਜੀ।
ਜੇ ਮੈਂ ਗਿਆ ਫਿਰ ਐਵੇਂ ਐਵੇਂ ਲਾ ਲਾਂਗੇ ਥੱਲੇ।
ਨਹੀਂ ਬਾਬਾ ਜੀ। ਹਾਂ।
ਛੇੜ ਕਰ ਲਈ, ਲੈ ਕੇ ਦਈਏ ਕੰਮ ਆ। ਤੇਰੇ ਸਿਰ ਤੇ ਅਸਰ ਬਣਦਾ,
ਹਾਂਜੀ।
ਸਰੂਰ ਬਣਦਾ ਪਾਉਣ ਦਾ, ਤੋੜ ਵਾਸੀਆਂ ਲੱਗਦੀਆਂ, ਅੱਖਾਂ 'ਚੋਂ ਪਾਣੀ ਨਿਕਲਦਾ।
ਹਾਂਜੀ। ਹਾਂਜੀ।
ਤੇਰੇ ਘਰ ਵਾਲੇ 'ਚ ਪਾਉਣ ਲੱਗਦੀ ਸੀਗੀ?
ਨਹੀਂ।
ਤੇਰੇ ਬੰਦੇ ਨੂੰ ਸਰੂਰ ਨਹੀਂ ਚੜਦਾ ਸੀ ਪੀਰ ਦਾ?
ਨਹੀਂ ਬਾਬਾ ਜੀ, ਉੱਦਾਂ ਉਹ ਸੇਵਾ ਕਰਦਾ ਸੀਗਾ।
ਚੜਦਾ ਸੀ।
ਨਹੀਂ ਉਹ।
ਉਹਨੂੰ ਸਰੂਰ ਚੜਦਾ ਸੀ ਪੀਰ ਦਾ।
ਅੱਛਾ।
ਤੇਰੇ ਬੰਦੇ ਉੱਪਰ ਪੀਰ ਦਾ ਹੱਥ ਸੀ ਤੂੰ ਮਰਨਾ ਨਹੀਂ ਸੀ।
ਅੱਛਾ।
ਉਹ ਕਰਨ ਕਰਾਉਣ ਚ ਗਿਆ, ਜਿਹਨੂੰ ਕਹਿ ਦਿੰਦੇ ਜਾਦੂ ਟੂਣਾ।
ਅੱਛਾ।
ਤਿੰਨ ਸਕੇ ਘਰ ਕਿਹੜੇ ਤੁਹਾਡੇ ਆਪਦੇ?
ਤਿੰਨ ਸਕੇ ਘਰ ਅਸੀਂ, ਚਾਰ ਭਾਈ ਆ ਇਹ ਚਾਰ।
ਤੇ ਤਿੰਨ ਘਰ ਇੱਕੋ ਲਾਈਨ ਚ ਕਹਿੰਦੇ ਆ।
ਤਿੰਨ।
ਤੁਸੀਂ ਕਿੰਨੇ ਘਰ ਰਹਿੰਦੇ ਆਸੇ ਪਾਸੇ?
ਸਾਡੇ ਇੱਕ ਘਰ ਮੇਰਾ ਸਕਾ ਜਿੱਦਾਂ ਦੇਰ ਦਾ ਲਾਗੇ।
ਇੱਕ ਇੱਕ ਤੇਰਾ ਹੋ ਗਿਆ, ਦੋ, ਤੀਜਾ
ਤੀਜਾ ਹੋਰ ਆ ਗੁਆਂਢ, ਜਿੱਦਾਂ ਗੁਆਂਢੀ ਆ।
ਹੈ ਤਾਂ ਤੇ- ਸਗੇ ਹੀ ਆ ਤਿੰਨੇ ਤੁਸੀਂ।
ਨਹੀਂ, ਉਹ ਪਤਿਆਰਿਆਂ ਚੋਂ ਜਿਹੜੇ ਸਕੇ ਆ ਉਹ ਹੋਰ ਪਾਸੇ ਰਹਿੰਦੇ।
ਉਹ ਕਿੱਥੇ ਰਹਿੰਦੇ ਆ?
ਉਹ ਹੈਗੇ ਉੱਥੇ ਹੀ ਆ ਲਾਗੇ ਲਾਗੇ ਜਿੱਦਾਂ।
ਉੱਥੇ ਕਿੰਨੇ ਘਰ ਆ ਉਹਨਾਂ ਦੇ?
ਉਹਨਾਂ ਦੇ ਇੱਕ ਘਰ ਜਿੱਦਾਂ ਇੱਕ ਲੱਗ ਗਿਆ ਦੂਜੇ ਪਾਸੇ, ਇੱਕ ਜਿਹੜਾ ਉਦੋਂ ਛੋਟਾ ਉਹਦਾ ਹੋਰ ਪਾਸੇ ਘਰ ਆ, ਉਹ ਵੀ ਲੱਗ ਗਿਆ।
ਹੈ ਤਿੰਨ ਘਰ ਹੀ ਆ।
ਹਾਂਜੀ, ਚਾਰ ਘਰ ਆ ਉੱਦਾਂ ਅਸੀਂ।
ਚਾਰ ਘਰ।
ਚਾਰ ਭਾਈ ਹਾਂਜੀ।
ਹੁਣ ਕਿੰਨੇ ਆ?
ਹੁਣ ਤਿੰਨ।
ਹੁਣ ਤਾਂ ਤਿੰਨ ਆ ਨਾ।
ਹਾਂਜੀ ਹਾਂਜੀ ਇੱਕ।
ਬਾਬਾ ਤਿੰਨ ਤਿੰਨ ਦਿਖਾਈ ਜਾਂਦਾ।
ਅੱਛਾ।
ਤੂੰ ਇਲਾਜ ਕਰਾਵਾਂ ਮੇਰੀ ਆਪਣੇ ਘਰ ਦਾ, ਕੋਈ ਚੰਗਾ ਬਾਬਾ ਵੇਖ ਕੇ ਆਪਦੇ ਘਰ ਦਾ ਭਲਾ ਕਰਾ।
ਅੱਛਾ। ਬਾਬਾ ਜੀ ਹੁਣ ਐਂਡ ਤੇ ਤਾਂ ਤੁਹਾਡੇ ਕੋਲ ਹੀ ਅਸੀਂ ਆਏ।
ਨਾ ਮਾਤਾ ਜੀ, ਤਾਂ ਮੈਂ ਇਲਾਜ ਕਰੂੰਗੀ, ਪ੍ਰੋਪਰ ਤਰੀਕੇ ਨਾਲ ਕਰੂੰਗੀ। ਤੂੰ ਵੀ ਕਹੇਂਗੀ ਬਾਬੇ ਨੇ ਕੀਤਾ ਕੰਮ। ਟਿਕਣਾ ਪੈਣਾ ਦਰਬਾਰ ਤੇ, ਪੱਕੇ ਲੜ ਲੱਗਣਾ ਪੈਣਾ।
ਅੱਛਾ।
ਲੜ ਲੱਗੋਗੇ ਤਾਂ ਗੱਲ ਬਣੂਗੀ। ਬੋਲੋ ਸੱਚੇ ਦਰਬਾਰ ਦੀ। ਆ ਜਿਹੜੇ ਮੁੰਡੇ ਦੇ ਲੱਗੇ ਆ ਕਾਗਜ਼, ਫਾਈਲ ਆ ਜਾਣੀ ਹੈ, ਕਹਿੰਦਾ ਵੀਜ਼ਾ ਆ ਜਾਣਾ।
ਅੱਛਾ।
ਵੀਰਵਾਰ ਦੇ ਵੀਰਵਾਰ ਸੱਤ ਚੌਕੀਆਂ ਭਰ ਗੱਦੀ ਤੇ।
ਠੀਕ ਹੈ ਬਾਬਾ ਜੀ।
ਠੀਕ ਆ।
ਬਾਬਾ ਜੀ, ਛੋਟੀ ਵਹੁਟੀ ਦੀ ਵੀ ਅਸੀਂ ਫਾਈਲ ਲਾਈ ਆ, ਉਹਦੀ ਵੀ ਲਾਈ ਹੋਈ ਆ ਜਿੱਦਾਂ।
ਹੋਇਆ ਨਾ ਫਤਿਹ ਆਉਂਦਾ ਵੀ। ਇਹ ਤੇਰਾ ਬੰਨਿਆ ਹੋਇਆ ਕੰਮ, ਜਦੋਂ ਚੌਂਕੀਆਂ ਭਰਨੀਆਂ ਸ਼ੁਰੂ ਕਰਤੀਆਂ, ਅਸੀਂ ਤੈਨੂੰ ਉਪਾਏ ਦੱਸਤੇ, ਜਿਵੇਂ ਜਿਵੇਂ ਦੱਸਾਂਗੇ ਤੂੰ ਚੱਲਣੀ ਸ਼ੁਰੂ ਹੋ ਗਈ, ਖੁੱਲ ਗਏ, ਖੁਸ਼ੀਆਂ ਖੁਸ਼ੀਆਂ ਆਈ ਜਾਣੀਆਂ।
ਹਾਂਜੀ, ਉਹਦੀ ਵੀ ਫਾਈਲ ਲੱਗੀ। ਹਾਂਜੀ। ਠੀਕ ਹੈ। ਹਾਂਜੀ। ਹਾਂਜੀ। ਬਾਬਾ ਜੀ, ਜੋ ਬਚਨਾਂ ਤੇ ਚੱਲੂੰਗੀ ਮੈਂ, ਜੋ ਵੀ ਤੁਸੀਂ ਕਹੋਗੇ।
ਕਰ ਚੱਲਣਾ ਪੈਣਾ।
ਹਾਂਜੀ।
ਇੱਕ ਜਿਹੜੇ ਸਾਈਂ ਲੋਕਾਂ ਦੇ ਘਰੇ ਜਗ੍ਹਾ ਬਣਾਈ ਆ,
ਹਾਂਜੀ।
ਉੱਥੇ ਨਿਆਜ਼ ਨਜ਼ਰ ਲਵਾ, ਆਪ ਨਹੀਂ ਲਾਣੀ, ਅਸੀਂ ਲਾ ਕੇ ਜਾਵਾਂਗੇ, ਦੱਸਾਂਗੇ ਤੈਨੂੰ ਉਹਨਾਂ ਦਾ ਢੰਗ, ਉਹ ਢੰਗ ਦੇ ਨਾਲ ਤੂੰ ਚੱਲੀ, ਤੇਰੇ ਇਹ ਘਰ ਨੂੰ ਰੰਗ ਨਾ ਲੱਗਣ, ਮੈਨੂੰ ਫਕੀਰ ਨਾ ਜਾਣੀ।
ਠੀਕ। ਅੱਛਾ। ਠੀਕ ਹੈ।
ਬੋਲ ਸੱਚੇ ਦਰਬਾਰ ਦੀ। ਸਮਝ ਗਏ ਗੱਲ? ਬੱਚੇ ਤੇਰੇ ਸਿਆਣੇ ਆ, ਬੱਚੇ ਤੇਰੇ ਲਾਇਕ ਆ।
ਹਾਂਜੀ। ਹਾਂਜੀ।
ਆ ਕੰਮਾਂ ਧੰਦਿਆਂ 'ਚ ਕੁੰਡੀਆਂ ਅੜੀਆਂ ਹੋਈਆਂ ਜਿਹੜੇ ਬਾਹਰਲੇ ਬਣ ਨਹੀਂ ਰਹੇ।
ਬਾਬਾ ਜੀ, ਬਹੁਤ ਫੈਲਿਆ, ਬਹੁਤ ਜ਼ਿਆਦਾ ਫੈਲਿਆ, ਕਿਸੇ ਪਾਸੇ ਕੋਈ ਖੈਰ ਨਹੀਂ ਪੈਂਦੀ ਸਾਨੂੰ।
ਪੈ ਜੂਗੀ।
ਨਾ ਮੁੰਡਿਆਂ ਦਾ ਕੰਮ ਬਣਦਾ, ਸਾਰੇ ਪਾਸੇ ਪੈਸੇ ਬਰਬਾਦ।
ਉਹ ਕਹਿ ਨਹੀਂ ਦਿੰਦੇ ਤੈਨੂੰ ਮੰਗਣਾ ਨਾ ਆਵੇ ਤਾਂ ਫਕੀਰ ਕੀ ਕਰੇ। ਢੰਗ ਚਾਹੀਦਾ ਨਾ ਮੰਗਣ ਦਾ।
ਹਾਂਜੀ।
ਬਸ ਫਿਰ ਅੱਜ ਤੋਂ ਤੇਰਾ ਕੰਮ ਸ਼ੁਰੂ। ਸੱਤ ਚੌਂਕੀਆਂ ਵੀਰਵਾਰ ਤੇ ਵੀਰਵਾਰ ਭਰਨੀਆਂ, ਐਤਵਾਰ ਮਿਲ ਕੇ ਜਾਣਾ। ਜਦੋਂ ਐਤਵਾਰ ਨਾਮ ਲਿਖਾਣਾ ਨਾ ਆਪਦਾ, ਮੇਰੇ ਚੇਲਿਆਂ ਨੂੰ ਇਹ ਗੱਲ ਕਹਿ ਦੇਣੀ, ਸਾਡੀ ਪੁੱਛ ਨਿਕਲੀ ਹੋਈ, ਅਸੀਂ ਬਸ ਉਪਾਅ ਪੁੱਛਣਾ।
ਹਾਂਜੀ। ਠੀਕ ਹੈ।
ਨਵੀਂ ਸੰਗਤ ਦਾ ਵੱਖਰਾ ਨਾਮ ਲਿਖਿਆ ਜਾਊਗਾ, ਜਿਹੜੀ ਸੰਗਤ ਦੇ ਬਚਨ ਹੋਏ ਉਹਦਾ ਵੱਖਰਾ ਨਾਮ ਲਿਖਿਆ ਜਾਊਗਾ ਕਿ ਉਹਨਾਂ ਦੇ ਉਪਾਅ ਕਰਨੇ ਆ, ਤੁਹਾਡੇ ਹੱਲ ਕਰਨੇ ਆ।
ਹਾਂਜੀ। ਠੀਕ।
ਤੁਹਾਡੀ ਪਹਿਲੀ ਵਾਰੀ ਆ ਜਾਊਗੀ, ਸਮਝ ਗਏ?
ਠੀਕ ਹੈ।
ਸੱਤ ਚੌਂਕੀਆਂ ਭਰ, ਐਤਵਾਰ ਮਿਲ ਕੇ ਜਾਈ, ਤੈਨੂੰ ਉਪਾਅ ਦੱਸੂਗੀ ਖਵਾਜੇ ਪੀਰ ਦਾ।
ਠੀਕ।
ਲਗਾਤਾਰ ਉਹ ਕੰਮ ਕਰੀ, ਉਹ ਕੰਮ ਦੇ ਵਿੱਚ ਵੀ ਤੇਰਾ ਬੇੜਾ ਬੰਨੇ ਲੱਗ ਜੂ।
ਅੱਛਾ।
ਬੋਲੋ ਸੱਚੇ ਦਰਬਾਰ ਦੀ। ਤੂੰ ਇਹ ਬੋਲੋ, ਕਿੰਨਾ ਚਿਰ ਹੋ ਗਿਆ?
ਬਾਬਾ ਜੀ, ਢੂਈ ਤਾਂ ਬਹੁਤ ਕਿੰਨੇ ਚਿਰ ਦੀ ਦੁਖਦੀ, ਜਿੱਦਾਂ ਇੱਕ ਮੇਰੀ ਲੱਤ ਆ, ਉਹ ਇੱਥੋਂ ਇੰਨਾ ਕੁ ਪਤਾ ਨਹੀਂ ਕੀ ਹੁੰਦਾ ਹੈ।
ਕਿੰਨਾ ਸਮਾਂ ਹੋ ਗਿਆ?
ਸਮਾਂ ਬਾਬਾ ਜੀ ਕਾਫੀ ਟਾਈਮ ਹੀ ਹੋ ਗਿਆ ਜਿੱਦਾਂ।
ਸੌ ਸਾਲ ਹੋ ਗਿਆ?
ਹਾਂਜੀ।
ਸੌ ਸਾਲ ਹੋ ਗਿਆ।
ਸੌ ਸਾਲ ਤਾਂ ਨਹੀਂ ਹੈ।
ਟਾਈਮ ਦੱਸ ਕਿੰਨਾ ਹੋਇਆ? ਛੇ ਮਹੀਨੇ, ਸਾਲ, ਦੋ ਸਾਲ, ਚਾਰ ਸਾਲ?
ਟਾਈਮ ਬਾਬਾ ਜੀ ਹੋ ਹੀ ਗਏ ਹੋਣੇ ਦੋ ਤਿੰਨ ਸਾਲ ਤਾਂ ਬਾਬਾ ਜੀ।
ਦਵਾਈ ਖਾਣੀ ਹੈ ਇਹਦੀ?
ਹਾਂਜੀ।
ਖਾਈ ਚੱਲ ਫਿਰ।
ਨਹੀਂ ਬਾਬਾ ਜੀ, ਹੁਣ ਤੁਸੀਂ ਮੈਨੂੰ ਆਰਾਮ ਦਿਓ, ਮੈਂ ਤਾਂ।
ਜੋ ਟਾਈਮ ਪੁੱਛੀ ਇਹਨੂੰ, ਵਾਹਵਾ ਸਮਾਂ, ਵਾਹਵਾ ਸਮਾਂ, ਖੁੱਲ ਕੇ ਗੱਲ ਕਰੋ।
ਬਾਬਾ ਜੀ, ਹੋ ਹੋ ਗਏ ਦੋ ਤਿੰਨ ਤਿੰਨ ਸਾਲ ਹੋ ਗਏ।
ਤੁਸੀਂ ਤਾਂ ਪਿੰਗ 'ਚ ਪਾ ਲੈਣੇ ਜੋ ਬੰਦੇ ਨੂੰ। ਫਿਰ ਮੇਰਾ ਮੂਡ ਬਦਲ ਜਾਂਦਾ, ਫਿਰ ਮੈਂ ਕੰਮ ਨਹੀਂ ਕਰਦੀ, ਫਿਰ ਮੈਂ ਹੀ ਤੋਰ ਦਿੰਦੀ ਉਹਨੂੰ ਜਾਂ ਭੱਜ।
ਨਹੀਂ।
ਹਾਂ,
ਸਾਲ ਦੱਸੋ ਇੰਨੇ ਹੋ ਗਏ ਜੀ।
ਕੰਮ ਕਰੂੰਗੀ, ਪੱਕੇ ਕਰੂੰਗੀ।
ਠੀਕ ਹੈ।
ਤੇਰੇ ਘਰ ਤੇ ਚੱਲਿਆ ਹੋਇਆ ਵਾਰ, ਇਹ ਚੀਜ਼ ਚੱਲੀ ਹੋਈ ਆ, ਕੰਮ ਕਰ ਬੰਨੇ ਹੋਏ ਆ, ਇਹ ਆਪਾਂ ਖੋਲਾਂਗੇ।
ਹਾਂਜੀ। ਹਾਂਜੀ। ਠੀਕ।
ਐਤਵਾਰ ਖਵਾਜੇ ਦੀਆਂ ਕੜਾਈਆਂ ਦੱਸੂਗੀ, ਇੱਕੀ ਕੜਾਈਆਂ ਲਗਾਤਾਰ ਲਾਣੀਆਂ।
ਅੱਛਾ।
ਇੱਕੀਆਂ ਕੜਾਈਆਂ 'ਚ ਜਿਹੜਾ ਮਰਜ਼ੀ ਤਾਂਤਰਿਕ ਵਿੱਦਿਆ ਜਾਦੂ ਟੂਣਾ ਚੱਲਿਆ ਉਹ ਵੀ ਖਤਮ ਹੋ ਜੂ।
ਅੱਛਾ।
ਜਿਵੇਂ ਕੜਾਈਆਂ ਦੱਸੂਗੀ ਉਵੇਂ ਲਾਣੀਆਂ।
ਠੀਕ।
ਖੜੀ ਹੋ ਤੇ ਆਪਣੇ ਢੂਹੀ ਦੀਆਂ ਰਿਪੋਰਟਾਂ ਕਰਾਈਆਂ?
ਨਹੀਂ ਬਾਬਾ ਜੀ।
ਖੜੀ ਹੋ। ਡਾਕਟਰ ਕਿਆ ਬੋਲਦੇ ਆ?
ਡਾਕਟਰ ਤਾਂ ਕੁਛ ਨਹੀਂ, ਮੈਂ ਮਾਲਿਸ਼ ਕਰਾਈ ਜਾਂ ਦਵਾਈ ਉੱਦਾਂ ਖਾ ਲੈਂਦੀ ਹੁੰਦੀ ਬਸ।
ਹੁਣ ਮਾਲਿਸ਼ ਨਹੀਂ ਕਰਾਣੀ, ਨਾ ਦਵਾਈ ਖਾਣੀ। ਲੱਤ ਚੈੱਕ ਕਰ ਆਪਦੀ।
ਲੱਤ ਵੇਖ।
ਬਾਬਾ ਜੀ ਨਹੀਂ, ਹੁਣ ਤਾਂ ਏਦਾਂ ਨਹੀਂ ਦੁਖਦੀ ਓਦਾਂ ਕਈ ਵਾਰ।
ਹੁਣ ਵੇਖ, ਉਹ ਐ ਜਿਹੜਾ ਹੁੰਦਾ ਸੀਗਾ।
ਹੁਣ ਤਾਂ ਹਜੇ ਤਾਂ ਨਹੀਂ ਹੁੰਦਾ।
ਜੇ ਹਟਾਇਆ ਤਾਂ ਹੋਇਆ, ਲਾ ਦਾਂ ਦੁਬਾਰਾ ਹੁਣ?
ਨਹੀਂ ਬਾਬਾ ਜੀ, ਏਦਾਂ ਨਾ।
ਫਿਰ ਤੂੰ ਇਹ ਕੱਚੀ ਜਿਹੀ ਗੱਲ ਨਾ ਨਾ ਕਰ ਮੇਰੇ ਕੋਲੇ।
ਨਹੀਂ ਨਹੀਂ ਬਾਬਾ।
ਤੂੰ ਹੀ ਚੈੱਕ ਕਰ ਹੁਣ ਆਪਦੀ, ਝੁੱਕ ਕੇ ਬਹਿ ਕੇ।
ਹਾਂਜੀ ਬਾਬਾ ਜੀ।
ਦੱਸ।
ਨਹੀਂ, ਠੀਕ ਹੈ।
ਦਰਦ ਵੇਖ ਹੁੰਦਾ। ਇਹਨਾਂ ਦੋਨਾਂ ਦੀ ਗੱਲ ਕੀਤੀ ਹੈ ਬਾਬੇ ਨਾਲ, ਬੋਲ ਸੱਚੇ ਦਰਬਾਰ ਦੀ। ਮੈਂ ਕਿਹਾ ਦੋ ਬਿਮਾਰੀਆਂ, ਦੋਨਾਂ ਬਿਮਾਰੀਆਂ ਵੱਲੋਂ ਬੀਬੀ ਔਖੀ ਨੂੰ ਰਾਜੀ ਕਰ ਦੇ। ਚੰਗੀ ਤਰ੍ਹਾਂ ਚੈੱਕ ਕਰ ਲਾ।
ਬਾਬਾ ਜੀ, ਤੁਸੀਂ ਹੁਣ ਕਰੋ ਠੀਕ, ਮੈਨੂੰ ਏਦਾਂ ਹਜੇ ਹੁਣ ਨਹੀਂ ਪਤਾ ਲੱਗਦਾ ਹਜੇ ਮੌਕੇ ਦੀ।
ਜੇ ਦਰਦ ਹੋਊਗਾ ਤਾਂ ਪਤਾ, ਜੇ ਦਰਦ ਹੋਊਗਾ ਬੰਦਾ ਕਹੂਗਾ ਦਰਦ ਹੈਗਾ, ਜੇ ਦਰਦ ਖਤਮ ਹੋ ਗਿਆ ਪਤਾ ਟੱਟੂ ਲੱਗਣਾ। ਹੁਣ ਬਹਿ ਗਈ ਨਾ ਸੌਖੀ?
ਹਾਂਜੀ।
ਹੱਥੇ ਟੇਕ ਸਵਾ ਸੌ ਰੁਪਏ ਮੱਥਾ, ਤੂੰ ਚੱਲ ਬਾਹਰ। ਤੂੰ ਆ ਬੇਟਾ ਅੱਗੇ, ਤੁਸੀਂ ਬਾਹਰ ਹੋ ਜਾਓ।
ਅੱਛਾ।